ਸਾਡੇ ਕਿਸਾਨ, ਮਜ਼ਦੂਰ, ਮੁਲਾਜ਼ਮ, ਦੁਕਾਨਦਾਰ, ਛੋਟਾ ਵਪਾਰੀ, ਅੱਜ ਅਸੀਂ ਬਹੁਤ ਦੁੱਖ ਭਰੇ ਸਮੇਂ ਦੇ ਵਿੱਚ ਸਾਡੀ ਇਸ ਜਮਾਤ ਦੇ ਨੌਜਵਾਨ ਸ਼ਹੀਦ ਸ਼ੁਭਕਰਨ ਦੇ ਉਸ ਸਥਾਨ ਤੇ ਖੜੇ ਹਾਂ ਜਿੱਥੇ ਉਹਨਾਂ ਦਾ ਸੰਸਕਾਰ ਕੀਤਾ ਗਿਆ। ਅੱਜ ਕਲਸ਼ ਯਾਤਰਾ, ਉਹਨਾਂ ਦੀ ਅਸਥੀ ਕਲਸ਼ ਯਾਤਰਾ ਪੂਰੇ ਦੇਸ਼ ਦੇ ਵਿੱਚ ਲਿਜਾਣ ਦੇ ਲਈ ਇੱਥੇ ਦੋਨੋਂ ਫੋਰਮਾਂ ਦੇ ਲੀਡਰ ਸਾਹਿਬਾਨ ਪਹੁੰਚੇ ਨੇ, ਅਲੱਗ-ਅਲੱਗ ਸਟੇਟਾਂ ਦੇ ਲੀਡਰ ਸਾਹਿਬਾਨ ਪਹੁੰਚੇ ਨੇ। ਰਾਜਸਥਾਨ, ਹਰਿਆਣਾ, ਬਿਹਾਰ, ਇਹਨਾਂ ਸਟੇਟਾਂ ਤੋਂ ਲੀਡਰ ਸਾਹਿਬਾਨ ਇੱਥੇ ਪਹੁੰਚ ਚੁੱਕੇ ਨੇ। ਇਹ ਆਪਣੇ ਕਲਸ਼ ਇੱਥੋਂ ਹੀ ਇਹਨਾਂ ਦੇ ਹੈਂਡਓਵਰ ਕਰਾਂਗੇ। ਬਾਕੀ ਜਿਹੜੇ ਜਿੰਨੇ ਵੀ ਕਲਸ਼ ਅਸੀਂ ਲੈ ਕੇ ਜਾਣੇ ਆ, ਹਰਿਆਣੇ ਵਾਲਿਆਂ ਨੇ ਹਰਿਆਣੇ ਦੇ ਵਿੱਚ, ਰਾਜਸਥਾਨ ਨੇ ਰਾਜਸਥਾਨ ਦੇ ਵਿੱਚ ਲਿਜਾਣ ਤੋਂ ਬਾਅਦ ਬਾਕੀ ਸਾਰੇ ਕਲਸ਼ਾਂ ਨੂੰ ਅਸੀਂ ਖਨੌਰੀ ਬਾਰਡਰ ਦੇ ਉੱਤੇ ਸੇਫਲੀ, ਬੜੀ ਇੱਜ਼ਤ, ਬੜੇ ਸਤਿਕਾਰ, ਬੜੇ ਮਾਣ ਦੇ ਨਾਲ ਉੱਤੇ ਅਸੀਂ ਰੱਖਾਂਗੇ। ਸਾਰੀਆਂ ਸਟੇਟਾਂ ਦੇ ਲੀਡਰ ਸਾਹਿਬਾਨ ਆ ਕੇ 2-4 ਦਿਨਾਂ ਦੇ ਵਿੱਚ ਵਿੱਚ ਜਿਵੇਂ ਜਿਵੇਂ, ਕਿਉਂਕਿ ਸਾਨੂੰ ਪਤਾ ਲੱਗਾ ਸਾਊਥ ਤੋਂ ਇਹਨਾਂ ਨੂੰ ਇੱਥੋਂ ਸ਼ੁਭਕਰਨ ਦੇ ਅਸਥੀ ਕਲਸ਼ਾਂ ਨੂੰ ਲੈਣ ਵਾਸਤੇ 15 ਆਗੂਆਂ ਦੀ ਡਿਊਟੀ ਲੱਗੀ ਹੋਈ ਹੈ, ਉਹ ਆ ਰਹੇ ਨੇ, ਰਸਤੇ 'ਚ ਨੇ, ਉਹਨਾਂ ਨੂੰ ਸਮਾਂ ਲੱਗਣਾ ਹੈ। ਔਰ ਇਹਨੂੰ ਅਸੀਂ ਇਹਨਾਂ ਦੀ ਇਸ ਯਾਤਰਾ ਨੂੰ ਪੂਰੇ ਦੇਸ਼ ਦੇ ਵਿੱਚ ਹਰ ਵਰਗ ਨੂੰ ਦਰਸ਼ਨ ਕਰਵਾਉਣਾ ਚਾਹੁੰਦੇ ਹਾਂ। ਅਸੀਂ ਹਰ ਵਿਅਕਤੀ ਤੱਕ ਇਹ ਗੱਲ ਜਾਵੇ ਕਿ ਜਿਹੜਾ ਇਹ ਸ਼ੁਭਕਰਨ ਹੈ, ਇਹ ਕੇਵਲ ਕਿਸਾਨੀ ਲਈ ਨਹੀਂ, ਇਹ ਕੇਵਲ ਆਪਦੇ ਪਿੰਡ ਲਈ ਨਹੀਂ, ਕੇਵਲ ਆਪਦੀ ਰੋਜ਼ੀ ਰੋਟੀ ਲਈ ਨਹੀਂ, ਇਹ ਪੂਰੇ ਦੇਸ਼ ਦੇ ਲਈ ਅੱਜ ਕੁਰਬਾਨੀ ਦੇ ਕੇ ਗਿਆ ਹੈ। ਸਾਡੀ ਬਹੁਤ ਵੱਡੀ ਮੰਗ ਹੈ ਕਿ ਜਿੱਥੇ ਅਸੀਂ WTO ਦੇ ਵਿੱਚੋਂ ਭਾਰਤ ਨੂੰ ਬਾਹਰ ਲਿਆਉਣ ਦੀ ਗੱਲ ਕਰਦੇ ਹਾਂ, ਤਾਂ ਉਦੋਂ ਫਿਰ ਵਪਾਰੀਆਂ ਦਾ ਮੁੱਦਾ ਵੀ ਉਹਦੇ ਚ ਆ ਜਾਂਦਾ ਹੈ, ਉਦੋਂ ਐਜੂਕੇਸ਼ਨ ਸਿਸਟਮ ਦਾ ਮੁੱਦਾ ਵੀ ਉਹਦੇ ਚ ਆ ਜਾਂਦਾ ਹੈ, ਹਰ ਵਰਗ ਦਾ ਮੁੱਦਾ ਇਹਦੇ ਚ ਆ ਜਾਂਦਾ ਹੈ। ਜਿਸ ਤਰੀਕੇ ਦੇ ਨਾਲ ਵਿਸ਼ਵ ਵਪਾਰ ਦੀਆਂ ਸੰਸਥਾ ਦੀਆਂ ਨੀਤੀਆਂ ਦੇ ਤਹਿਤ ਹਰ ਚੀਜ਼ ਨੂੰ ਜਿਹੜੀ ਸਰਕਾਰੀ ਹੈ ਸਾਡੀ, ਉਹਨੂੰ ਪ੍ਰਾਈਵੇਟੇਸ਼ਨ ਵੱਲ ਨੂੰ ਵਧਾਇਆ ਜਾ ਰਿਹਾ ਹੈ, ਉਹਨੂੰ ਰੋਕਣ ਵਾਸਤੇ ਇਹ ਸਾਡੇ ਨੌਜਵਾਨ ਨੇ ਕੁਰਬਾਨੀ ਦਿੱਤੀ ਹੈ। ਇਹ ਇਕੱਲਾ ਕਿਸਾਨੀ ਦਾ ਹੁਣ ਸ਼ਹੀਦ ਨਹੀਂ ਰਿਹਾ। ਇਸ ਤੋਂ ਅੱਗੇ ਜਿਹੜੀ ਕਿਸਾਨੀ ਦੀ ਜੇ ਗੱਲ ਕਰਦੇ ਹਾਂ, MSP ਦੀ ਗਰੰਟੀ ਦਾ ਕਾਨੂੰਨ ਲੈਣ ਦੇ ਲਈ, ਕਿਸਾਨਾਂ ਦੀ ਕਰਜ਼ ਮੁਕਤੀ ਦੇ ਲਈ, ਕਿਸਾਨਾਂ ਦੀ ਜਿਸ ਤਰੀਕੇ ਦੇ ਨਾਲ ਜ਼ਮੀਨ ਅਧਿਗ੍ਰਹਿਣ ਕੀਤੀ ਜਾ ਰਹੀ ਹੈ, ਉਹਨਾਂ ਕਾਨੂੰਨਾਂ ਨੂੰ ਛਿੱਕੇ ਟੰਗ ਕੇ, 2013 ਦੇ ਕਾਨੂੰਨਾਂ ਨੂੰ ਛਿੱਕੇ ਟੰਗ ਕੇ ਉਹਦੀ ਲੜਾਈ ਲੜ ਰਿਹਾ ਸੀ ਸਾਡਾ ਇਹ ਨੌਜਵਾਨ। ਸੋ ਇਸ ਕਰਕੇ ਇਹ ਜਿਹੜੀ ਲੜਾਈਆਂ ਨੇ, ਇਹਨਾਂ ਦੇ ਲਈ ਉਹਨੇ ਲੜਦਿਆਂ ਆਪਣੇ ਪ੍ਰਾਣਾਂ ਦੀ ਆਹੂਤੀ ਦਿੱਤੀ ਹੈ। ਤੋ ਅੱਜ ਅਸੀਂ ਚਾਹੁੰਦੇ ਹਾਂ ਕਿ ਹਰ ਦੇਸ਼ ਦਾ ਨਾਗਰਿਕ ਇਸ ਸਾਡੇ ਨੌਜਵਾਨ ਨੂੰ ਜਦੋਂ ਜਦੋਂ ਵੀ ਤੁਹਾਡੇ ਨਗਰਾਂ ਦੇ ਵਿੱਚ ਦੀ, ਤੁਹਾਡੇ ਇਲਾਕੇ ਦੇ ਵਿੱਚ ਦੀ ਇਹਨਾਂ ਦੀਆਂ ਅਸਥੀ ਕਲਸ਼ ਯਾਤਰਾਵਾਂ ਨੇ ਨਿਕਲਣਾ ਹੈ, ਲੰਘਣਾ ਹੈ, ਤੁਹਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਸ਼ਹੀਦ ਤੁਹਾਡਾ ਸਾਰਿਆਂ ਦਾ ਹੈ, ਕੇਵਲ ਇੱਕ ਘਰ ਦਾ, ਇੱਕ ਪਰਿਵਾਰ ਦਾ, ਇੱਕ ਜਥੇਬੰਦੀ ਦਾ, ਇੱਕ ਕਮਿਊਨਿਟੀ ਦਾ ਨਹੀਂ ਰਿਹਾ। ਕਿਉਂਕਿ ਜਦੋਂ ਐਮਐਸਪੀ ਦੀ ਗੱਲ ਆਉਂਦੀ ਹੈ ਤੇ ਬੜੀ ਸਪਸ਼ਟ ਹੈ ਕਿ ਜੇਕਰ ਕਿਸਾਨ ਸਮਰੱਥ ਹੋਏਗਾ, ਦੇਖਣ ਨੂੰ ਲੱਗਦਾ ਹੈ ਕਿ ਮੰਗ ਇਕੱਲੇ ਕਿਸਾਨਾਂ ਦੀ ਹੈ, ਲੇਕਿਨ ਜਦੋਂ ਕਿਸਾਨ ਸਮਰੱਥ ਹੁੰਦਾ ਹੈ, ਕਿਸਾਨ ਦੀ ਜੇਬ 'ਚ ਆਏ ਪੈਸੇ ਨੇ ਵਪਾਰ ਦੇ ਵਿੱਚ ਵੀ ਜਾਣਾ ਹੈ, ਉਹਨੇ ਮੁੜ ਦੁਬਾਰਾ ਸਰਕਲ ਦੇ ਵਿੱਚ ਮਾਰਕੀਟ 'ਚ ਘੁੰਮਣਾ ਹੈ ਔਰ ਉਹਦੇ ਨਾਲ ਬੜੀਆਂ ਨਵੀਆਂ-ਨਵੀਆਂ ਵਸਤੂਆਂ ਤਿਆਰ ਕਰਨ ਦੀ ਲੋੜ ਪੈਣੀ ਹੈ ਸਰਕਾਰ ਨੂੰ, ਜਿਹਦੇ ਲਈ ਰੁਜ਼ਗਾਰ ਦਾ ਵੀ ਮੌਕੇ ਉਪਲਬਧ ਕਰਵਾਉਣ ਲਈ ਇਹ ਲੜਾਈ ਲੜੀ ਜਾ ਰਹੀ ਹੈ। ਸੋ ਇਸ ਕਰਕੇ ਇੱਥੋਂ ਅਸੀਂ ਸਾਰੇ ਆਗੂ ਸਾਹਿਬਾਨ ਇਕੱਠੇ ਹਾਂ। ਇਕੱਠੇ ਹੋ ਕੇ ਅੱਜ ਇੱਥੋਂ ਯਾਤਰਾ ਨੂੰ ਅਸੀਂ ਪ੍ਰਾਰੰਭ ਕਰਾਂਗੇ। ਸਾਡੀ ਇਸ ਇੱਕ ਯਾਤਰਾ ਦੇ ਲਈ ਗੱਡੀ ਸਾਡੀ ਤਿਆਰ ਹੋ ਚੁੱਕੀ ਹੈ। ਬੜੇ ਸਤਿਕਾਰ ਦੇ ਨਾਲ, ਬੜੇ ਮਾਣ ਦੇ ਨਾਲ, ਬੜੇ ਪਿਆਰ ਦੇ ਨਾਲ ਅਸੀਂ ਇੱਥੋਂ ਜਿਹੜੇ ਸਾਡੇ ਸ਼ੁਭਕਰਨ ਦੇ ਅਸਥ ਕਲਸ਼ ਨੇ, ਇਹਨਾਂ ਨੂੰ ਗੱਡੀ ਦੇ ਵਿੱਚ ਬਿਰਾਜਮਾਨ ਕਰਾਵਾਂਗੇ। ਇਸ ਤੋਂ ਅੱਗੇ ਜਾ ਕੇ ਹਰ ਸਟੇਟ ਆ ਜਿਹੜੀ, ਉਹ ਆਪਣੇ ਆਪਣੇ ਜਿਹੜੇ ਕਲਸ਼ ਲਏਗੀ। ਅਗਲੀ ਗੱਲ ਮੈਂ ਬੇਨਤੀ ਕਰੂੰਗਾ ਪੰਧੇਰ ਸਾਹਿਬ ਨੂੰ, ਇਹ ਵੀ ਦੋ ਗੱਲਾਂ ਇਹਨਾਂ ਦੇ ਬਾਰੇ, ਸਾਡੇ ਇਸ ਮਹਾਨ ਸ਼ਹੀਦ ਦੇ ਬਾਰੇ ਤੁਹਾਡੇ ਨਾਲ ਸਾਂਝੀਆਂ।
साथियों, आज दोनों फोरम, संयुक्त किसान मोर्चा, गैर राजनीतिक और किसान मजदूर मोर्चा के देश भर के लीडर जिला बठिंडा के गांव बल्लो में पहुंचे हैं, जो हमारे वीर शहीद शुभकरण सिंह जी का गांव है। और आज यहां से 21 अस्थि कलश तैयार करके देश के कोने कोने तक जाएंगे और उसके बाद शहीद किसानों की अस्थि कलश यात्रा हमारी शुरू होगी। हरियाणा में कल से ही 16 तारीख से अस्थि कलश यात्रा शुरू होगी। हरियाणा के तमाम जिलों में सोनीपत, पानीपत, करनाल, कुरुक्षेत्र, अंबाला, कैथल, जींद, फतेहाबाद, हिसार, सिरसा, रोहतक, चरखी दादरी, भिवानी, तमाम जिलों में ये जाएगी। और वहां पे गांवों में जाके हम ये अपने किसानों को, पूरे हरियाणा की आवाम को, अन्य प्रदेशों की आवाम को ये बताएंगे कि किस तरीके से हमारे किसान भाई जब शांतिपूर्ण प्रदर्शन करने के लिए दिल्ली जाना चाह रहे थे, जो हमारा लोकतांत्रिक अधिकार है, उस समय किस तरीके से बर्बर तरीके से क्रूरता की, जुल्म की सारी हदें पार करते हुए हरियाणा सरकार ने सीधी गोलियां चलाई। हमारे किसान भाई, 22 साल के दो बहनों के इकलौते भाई शुभकरण सिंह जी को सिर में गोली मारी गई। हमारे 400 से अधिक किसान घायल हुए हैं। और मैं पूरे देश के किसानों से भी ये प्रार्थना करना चाहता हूं कि शुभकरण सिंह जी कोई अपने निजी हितों के लिए शहीद नहीं हुए हैं। इससे पहले वाले आंदोलनों में जो हमारे भाई शहीद हुए, वो अपने निजी हितों या निजी स्वार्थ के लिए शहीद नहीं हुए। वो पूरे देश के किसानों को एमएसपी का गारंटी कानून दिलाने के लिए, पूरे देश के किसान मजदूरों की कर्ज माफी कराने के लिए, पूरे देश के किसानों के लिए स्वामीनाथन आयोग के C2 plus 50% फार्मूले के अनुसार एमएसपी तय कराने के लिए, पूरे देश के किसानों के भले के लिए इन्होंने कुर्बानी दी है। तो हमारी भी ये जिम्मेदारी बनती है कि जो शहीद शुभकरण सिंह जी की सोच है, अन्य हमारे शहीद किसानों की सोच है, दोनों फोरमों की जो सोच है, उस सोच को देश के कोने कोने तक लेके जाएं, देश के हर किसान तक लेके जाएं। आगामी 22 मार्च को हरियाणा में पहला बड़ा श्रद्धांजलि समारोह हिसार के माजरा प्याऊ पे होगा, जहां पे पूरे हरियाणा से लाखों किसान पहुंचेंगे, हमारे दोनों फोरमों के लीडर्स पहुंचेंगे। दूसरा जो हरियाणा में जो बड़ा श्रद्धांजलि समारोह है, वो 31 तारीख को अंबाला की मोड़ा मंडी में होगा। तो मेरी प्रार्थना है विशेषकर हरियाणा के तमाम साथियों से, तमाम किसानों से और पूरे देश के किसानों से कि जो ये दो श्रद्धांजलि समारोह हो, वहां इतनी बड़ी संख्या में हरियाणा के किसानों को पहुंचना है, ताकि पूरे देश में ये संदेश चला जाए कि शुभकरण सिंह जी अकेले गांव बल्लो के नहीं, अकेले पंजाब के नहीं, वो पूरे देश के शहीद हैं, वो हरियाणा के भी शहीद हैं, उत्तर प्रदेश के भी शहीद हैं और उनकी सोच को हमेशा हम अपने दिल में रखेंगे, उनकी कुर्बानी को हमेशा दिल में रखेंगे। बहुत बहुत धन्यवाद।
ਮੇਰਾ ਖਿਆਲ।